ਅਸੀਂ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਵੱਲੋਂ ਤੇ ਡੈਲੀਗੇਸ਼ਨ ਲੈ ਕੇ ਇਹ ਸਾਹਿਬ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਦਰਸ਼ਨਾਂ ਲਈ ਆਏ ਹਾਂ। ਤੋ ਬੜਾ ਮਨ ਖੁਸ਼ ਹੋਇਆ ਹੈ। ਕਰਤਾਰਪੁਰ ਸਾਹਿਬ ਦੀ ਉਹ ਪਵਿੱਤਰ ਧਰਤੀ ਜਿੱਥੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਅਠਾਰਾਂ ਸਾਲ, ਆਪਣੇ ਉਮਰ ਦੇ ਅਖੀਰਲੇ ਅਠਾਰਾਂ ਸਾਲ ਇੱਥੇ ਇੱਥੇ ਬਤੀਤ ਕੀਤੇ ਔਰ ਸੰਗਤਾਂ ਨੂੰ ਉਸ ਰੱਬੀ ਬਾਣੀ ਨਾਲ ਜੋੜਿਆ। ਔਰ ਇੱਥੇ ਹੀ ਉਹ ਧਰਤੀ ਹੈ ਜਿੱਥੇ ਉਹਨਾਂ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਉਪਦੇਸ਼ ਦਿੱਤਾ। ਔਰ ਖਾਲੀ ਉਪਦੇਸ਼ ਹੀ ਨਹੀਂ ਦਿੱਤਾ, ਇਹ ਸਾਰੀ ਜਿਹੜੀ ਉਹਨਾਂ ਦੀ ਖੇਤੀ ਪਿੱਛੇ ਨਜ਼ਰ ਆ ਰਹੀ ਹੈ, ਇੱਥੇ ਉਹਨਾਂ ਨੇ ਪੂਰਾ ਇਹ ਤਕਰੀਬਨ ਸੌ ਏਕੜ ਤੋਂ ਵੀ ਜ਼ਿਆਦਾ, ਉਹ ਹਜੇ ਵੀ ਉਹਨਾਂ ਦੇ ਨਾਮ ਤੇ ਹੀ ਹੈ। ਉੱਥੇ ਜਿਹੜੀ ਹੈ ਉਹਨਾਂ ਨੇ ਆਪ ਖੇਤੀ ਕਰਕੇ ਦੱਸਿਆ, ਮਨ ਹਾਲੀ ਕਿਰਸਾਣੀ ਕਰਨੀ, ਧਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਔਰ ਇੱਕ ਸਭ ਤੋਂ ਹੋਰ ਉੱਤਮ ਗੱਲ ਕਿ ਇੱਥੇ ਹੀ ਉਹ ਉਸ ਅਕਾਲ ਪੁਰਖ ਪਰਮਾਤਮਾ ਦੀ ਜੋਤ ਵਿੱਚ ਲੀਨ ਹੋ ਗਏ। ਤੇ ਜਿਵੇਂ ਕਿ ਸਾਰੇ ਸੰਗਤ ਨੂੰ ਪਤਾ ਹੀ ਹੈ ਕਿ ਜਦੋਂ ਹਿੰਦੂ ਤੇ ਮੁਸਲਮਾਨ ਆਪਸ ਦੇ ਵਿੱਚ ਵਿਵਾਦ ਹੋ ਗਿਆ ਕਿ ਵੀ ਅਸੀਂ ਕਿਵੇਂ ਉਹਨਾਂ ਦਾ ਅੰਤਮ ਸੰਸਕਾਰ ਕਰਨਾ, ਜਦੋਂ ਚੱਦਰ ਚੁੱਕੀ ਗਈ ਤੇ ਉਹਦੇ ਚੋਂ ਉਹਨਾਂ ਦੇ ਉੱਥੇ ਕੁਝ ਵੀ ਨਹੀਂ ਸੀ, ਉੱਥੇ ਖਾਲੀ ਫੁੱਲ ਨਜ਼ਰ ਆਏ। ਤੇ ਅੱਜ ਅਸੀਂ ਦਰਸ਼ਨ ਕੀਤੇ ਇੱਥੇ ਕਿ ਜਿਹੜੇ ਮੁਸਲਮਾਨ ਭਗਤ ਸੀ, ਕਿਉਂਕਿ ਗੁਰੂ ਨਾਨਕ ਉਹਨਾਂ ਦਾ ਉੱਥੇ ਉਹਨਾਂ ਨੇ ਆਪਣੇ ਤੌਰ ਤਰੀਕੇ ਦੇ ਨਾਲ ਉਹਨਾਂ ਦੀ ਮਜ਼ਾਰ ਬਣਾਈ, ਉਹਨਾਂ ਦਾ ਸਥਾਨ ਬਣਾਇਆ। ਔਰ ਅੰਦਰ ਜਿੱਥੇ ਬਾਕੀ ਵੀਰ ਸਨ ਜਿਹੜੇ ਗੁਰੂ ਨਾਨਕ ਨਾਮ ਲੇਵਾ, ਉਹਨਾਂ ਨੇ ਅੱਧੀ ਚੱਦਰ ਦਾ ਸੰਸਕਾਰ ਕੀਤਾ ਤੇ ਸਮਾਧ ਬਣੀ। ਤਾਂ ਹੀ ਕਿਹਾ ਜਾਂਦਾ ਹੈ ਗੁਰੂ ਨਾਨਕ ਹਿੰਦੂਆਂ ਦੇ ਗੁਰੂ, ਮੁਸਲਮਾਨਾਂ ਦੇ ਪੀਰ। ਔਰ ਮੈਂ ਨੌਂ ਨਵੰਬਰ ਦੋ ਹਜ਼ਾਰ ਉੱਨੀ ਚ ਵੀ ਜਦੋਂ ਜਿਸ ਦਿਨ ਇਹਦਾ ਉਦਘਾਟਨ ਹੋਇਆ ਸੀ, ਉਸ ਦਿਨ ਵੀ ਮੈਨੂੰ ਅ, ਸੁਭਾਗ ਪ੍ਰਾਪਤ ਹੋਇਆ ਸੀ ਇੱਥੇ ਆਉਣ ਦਾ, ਪਰ ਉਦੋਂ ਸੰਗਤ ਬਹੁਤ ਸੀ। ਅੱਜ ਆਰਾਮ ਦੇ ਨਾਲ ਸਾਰੇ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਦੇ ਸੰਗਤਾਂ ਨਾਲ ਅੱਜ ਦਰਸ਼ਨ ਕੀਤੇ ਨੇ ਔਰ ਗੁਰੂ ਮਹਾਰਾਜ ਦੀ ਖੁਸ਼ੀਆਂ ਨੂੰ ਪ੍ਰਾਪਤ ਕੀਤਾ। ਔਰ ਮੈਂ ਸਾਰੀ ਸਿੱਖ ਸੰਗਤ ਅੱਗੇ ਅਪੀਲ ਕਰਦਾ ਕਿ ਆਪਣੇ ਜੀਵਨ ਕਾਲ ਦੇ ਵਿੱਚ ਇੱਕ ਵਾਰੀ ਜ਼ਰੂਰ ਇੱਥੇ ਬਾਬਾ ਨਾਨਕ ਦੀ ਜਿਹੜੀ ਰਹਿਮਤਾਂ ਲੈਣ, ਰਹਿਮਤਾਂ ਬਖਸ਼ਿਸ਼ ਲੈਣ, ਇੱਥੇ ਜ਼ਰੂਰ ਮੱਥਾ ਟੇਕਣ, ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।